ਕੰਗਣਾ ਰਣੌਤ ਵਾਲੇ ਮੁੱਦੇ ਤੇ ਅੱਜ ਫੇਰ ਬੜਾ ਕੁਝ ਹੋਇਆ। ਇੱਕ ਤਾਂ ਤੁਸੀਂ ਦੇਖੋ, ਚੰਡੀਗੜ੍ਹ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਨੇ ਵੱਡਾ ਪ੍ਰਦਰਸ਼ਨ ਕੀਤਾ ਔਰ ਉਸ ਤੋਂ ਬਾਅਦ ਫਿਰ ਤੁਸੀਂ ਦੇਖੋ ਵੀ ਜਾਂਚ ਇਸ ਮਸਲੇ ਦੀ ਕਰਨ ਦੇ ਲਈ ਇੱਕ ਕਮੇਟੀ ਦਾ, ਜਾਂਚ ਕਮੇਟੀ ਦਾ, ਸਿੱਟ ਦਾ ਗਠਨ ਕੀਤਾ ਗਿਆ। ਔਰ ਮੰਗ ਇਹ ਸੀਗੀ ਕਿ ਜਿਹੜਾ ਪਰਚਾ ਕੀਤਾ ਹੈ ਕੁਲਵਿੰਦਰ ਕੌਰ ਦੇ ਉੱਪਰ, ਜਿਹਨੇ ਥੱਪੜ ਮਾਰਿਆ ਹੈ, ਉਹ ਪਰਚੇ 'ਚ ਜਿਹੜੀਆਂ ਧਾਰਾਂ ਲਾਈਆਂ ਨੇ, ਉਹ ਗਲਤ ਲਾਈਆਂ ਨੇ। 323 ਲਾਈ ਆ ਔਰ 341 ਲਾਈ ਆ। ਤੇ ਕਈਆਂ ਵਕੀਲਾਂ ਨੇ ਕਹਿਤਾ ਵੀ ਇਹ ਬਣਦੀਆਂ ਹੀ ਨਹੀਂ। ਉਹ ਕਹਿੰਦੇ ਥੱਪੜ ਵੱਜਾ, 323 ਤਾਂ ਉੱਥੇ ਲੱਗਦੀ ਆ ਜਿੱਥੇ ਕਿਸੇ ਦੇ ਬਹੁਤ ਵੱਡਾ ਚੋਟ ਲੱਗੀ ਹੋਵੇ ਜਾਂ ਬਹੁਤ ਵੱਡਾ ਕੋਈ ਸਰੀਰਕ ਜ਼ਖਮ ਕਿਸੇ ਕਾਰਨ ਪੈਦਾ ਹੋ ਗਿਆ ਹੋਵੇ। ਇਹ ਤਾਂ 751 ਦਾ ਮਾਮਲਾ, ਉਹ ਕਹਿੰਦੇ ਮਸਾਂ ਬਣਦਾ। ਹੁਣ ਇਹ ਤਾਂ ਕਾਨੂੰਨ ਦੇ ਮਾਹਰ ਜ਼ਿਆਦਾ ਜਾਣਦੇ ਨੇ, ਪਰ ਬਹੁਤ ਵੱਡੇ ਸਵਾਲ ਨੇ। ਹੁਣ ਜਿਹੜੀ 341 ਲਾਤੀ ਕੁਲਵਿੰਦਰ ਕੌਰ ਤੇ, ਉਹ ਤਾਂ ਤਾਂ ਲਾਈ ਜਾਂਦੀ ਜੇ ਕੋਈ ਕਿਸੇ ਨੂੰ ਜਾਣ ਨਾ ਦੇਵੇ, ਉਹਨੂੰ ਉਹਦਾ ਰਾਹ ਰੋਕ ਲਵੇ ਔਰ ਉਹਨੂੰ ਕੰਮ ਕਰਨ ਹੀ ਨਾ ਦੇਵੇ ਜਿੱਧਰ ਨੂੰ ਉਹ ਜਾ ਰਿਹਾ, ਉਹਦਾ ਰਸਤਾ ਹੀ ਰੋਕ ਦੇਵੇ। ਹੁਣ ਉਹਨੇ ਕੁਲਵਿੰਦਰ ਕੌਰ ਨੇ ਰਸਤਾ ਤਾਂ ਰੋਕਿਆ ਹੀ ਨਹੀਂ ਹੈਗਾ। ਉਹਨੇ ਤਾਂ ਜਦੋਂ ਉੱਥੇ ਬਹਿਸ ਹੋਈ ਆ ਤੇ ਜਿਹੜੀ ਗੱਲ ਆ ਰਹੀ ਆ, ਉਹ ਇਹ ਆ ਰਹੀ ਆ ਵੀ ਕੰਗਣਾ ਰਣੌਤ ਨੇ ਪਹਿਲਾਂ ਜਦੋਂ ਫੋਨ ਦੀ ਚੈਕਿੰਗ ਤੋਂ ਇਹਨਾਂ 'ਚ ਬਹਿਸ ਛਿੜੀ ਤੇ ਕੰਗਣਾ ਨੇ ਉਹਦੀ ਨੇਮ ਪਲੇਟ ਪੜ੍ਹ ਕੇ ਪਹਿਲਾਂ ਕਿਹਾ, "ਕੌਰ, ਅੱਛਾ ਕੌਰ ਖਾਲਿਸਤਾਨੀ।" ਫੇਰ ਕਹਿੰਦੇ ਵੀ ਉਹਨੂੰ ਗੁੱਸਾ ਆਇਆ ਤੇ ਫੇਰ ਉਹਨੇ ਜਿਹੜਾ ਉਹ ਜੜਿਆ ਤੇ ਫੇਰ ਉਹ ਬੋਲੀ ਆ। ਤਾਂ ਇੱਥੇ ਉਹਨੇ ਉਹਦਾ ਰਾਹ ਤਾਂ ਰੋਕਿਆ ਨਹੀਂ। ਕੰਗਣਾ ਤਾਂ ਉੱਥੇ 2-4 ਮਿੰਟ ਰੁਕੀ ਹੈ ਤੇ ਫਿਰ ਉਹ ਚਲੀ ਗਈ ਹੈ। ਕਿਸੇ ਵੀ ਵੀਡੀਓ ਦੇ ਵਿੱਚ ਉਹ ਕੁੜੀ ਅੱਗੋਂ ਉਹਦਾ ਰਾਹ ਰੋਕਦੀ ਨਜ਼ਰ ਨਹੀਂ ਆ ਰਹੀ ਕੁਲਵਿੰਦਰ ਕੌਰ। ਤਾਂ ਇਸੇ ਕਰਕੇ ਅੱਜ ਬਹੁਤ ਵੱਡਾ ਪ੍ਰਦਰਸ਼ਨ ਚੰਡੀਗੜ੍ਹ ਦੇ ਵਿੱਚ ਹੋਇਆ ਵੀ ਕਿਹੜੇ ਆਧਾਰ ਤੇ ਤੁਸੀਂ 341 ਲਾ ਰਹੇ ਹੋ। ਤੇ ਮੰਗ ਇਹ ਆ ਵੀ ਦੇਖੋ, ਨਿਰਪੱਖ ਜਾਂਚ ਪੜਤਾਲ ਹੋਵੇ, ਜੋ ਕਾਰਵਾਈ ਥੱਪੜ ਦੀ ਬਣਦੀ ਆ, ਕਿਸਾਨ ਕਹਿੰਦੇ, ਆਮ ਲੋਕ ਕਹਿੰਦੇ, ਉਹ ਕਰ ਲਓ, ਬਾਕੀ ਕਿਉਂ? ਹੁਣ ਤੁਸੀਂ ਦੇਖੋ, ਕੰਗਣਾ ਨੇ ਫੇਰ ਜਾ ਕੇ ਔਰ ਕੰਗਣਾ ਦੀ ਭੈਣ ਰੰਗੋਲੀ ਨੇ ਫੇਰ ਕਹਿਤਾ ਵੀ ਇਹ ਤਾਂ ਖਾਲਿਸਤਾਨੀ ਨੇ। ਹੁਣ ਜਿਹੜਾ ਬਾਲੀਵੁੱਡ ਦਾ ਹੀ ਬਹੁਤ ਵੱਡਾ ਇੱਕ ਸੰਗੀਤ ਡਾਇਰੈਕਟਰ ਹੈ ਵਿਸ਼ਾਲ ਡਡਲਾਨੀ, ਉਹਨੇ ਕਹਿਤਾ ਮੈਂ ਕੰਗਣਾ ਦੇ ਪੱਖ 'ਚ ਆ, ਸੌਰੀ, ਮੈਂ ਕੁਲਵਿੰਦਰ ਕੌਰ ਦੇ ਪੱਖ 'ਚ ਆ, ਜੇ ਕੁਲਵਿੰਦਰ ਕੌਰ ਨੂੰ ਨੌਕਰੀ ਤੋਂ ਕੱਢਿਆ ਗਿਆ ਤਾਂ ਮੈਂ ਨੌਕਰੀ ਦਿਆਂਗਾ। ਇਹਦਾ ਮਤਲਬ ਹੁਣ ਕੰਗਣਾ ਵਿਸ਼ਾਲ ਡਡਲਾਨੀ, ਜਿਹੜਾ ਐਡਾ ਨਾਮੀ ਬਾਲੀਵੁੱਡ ਦਾ ਸੰਗੀਤਕਾਰ ਹੈ, ਉਹਨੂੰ ਵੀ ਕਹਿ ਦੇਗੀ ਇਹ ਖਾਲਿਸਤਾਨੀ ਹੈ। ਕੀ ਵਿਸ਼ਾਲ ਡਡਲਾਨੀ ਨੂੰ ਵੀ ਕੰਗਣਾ ਹੋਰੀ ਖਾਲਿਸਤਾਨੀ ਕਹਿ ਦੇਣਗੇ ਹੁਣ? ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਆਗੂ ਹੈ ਇਹ ਬੀਬੀ ਅਨਮੋਲ ਗਗਨ ਮਾਨ, ਉਹਨੇ ਵੀ ਕਿਹਾ ਵੀ ਕੰਗਣਾ ਨੂੰ ਮੂੰਹ ਸੰਭਾਲ ਕੇ ਬੋਲਣਾ ਚਾਹੀਦਾ। ਹੁਣ ਉਹ ਐਮਪੀ ਬਣ ਗਈ ਹੈ, ਜ਼ਿੰਮੇਵਾਰ ਉਹਦੇ ਤੇ ਆ। ਉਹ ਕੋਈ ਕੱਲੀ ਹੁਣ ਫਿਲਮਾਂ 'ਚ ਐਕਟਿੰਗ ਕਰਨ ਵਾਲੀ ਨਹੀਂ ਹੈਗੀ। ਤੇ ਬਿਲਕੁਲ ਠੀਕ ਹੈ ਗੱਲ, ਮੂੰਹ ਹੁਣ ਸੰਭਾਲਣਾ ਚਾਹੀਦਾ ਹੈ। ਹਰਿਆਣੇ ਦੇ ਕਿਸਾਨਾਂ ਨੇ ਲਵਪ੍ਰੀਤ ਇੱਥੋਂ ਤੱਕ ਮੰਗ ਕੀਤੀ ਹੈ ਵੀ ਇਹ ਕੁੜੀ ਕੁਲਵਿੰਦਰ ਕੌਰ ਨੂੰ ਜਿਵੇਂ ਭਾਰਤ ਰਤਨ ਅਵਾਰਡ ਸਰਕਾਰ ਦਿੰਦੀ ਹੈ, ਤਾਂ ਇਸ ਕੁੜੀ ਨੂੰ ਕਿਸਾਨ ਰਤਨ ਅਵਾਰਡ ਦੇਣਾ ਚਾਹੀਦਾ। ਹਰਿਆਣੇ ਦੇ ਕਿਸਾਨਾਂ ਨੇ ਇਹ ਮੰਗ ਕੀਤੀ ਹੈ। ਹੁਣ ਤੁਸੀਂ ਦੇਖੋ, ਜਿਹੜਾ ਬਾਲੀਵੁੱਡ ਹੈ, ਉਹਦੇ ਵਿੱਚ ਕੁਝ ਜਿਹੜੇ ਕਲਾਕਾਰ ਨੇ ਉਹ ਕੰਗਣਾ ਦੇ ਪੱਖ 'ਚ ਆ ਚੁੱਕੇ ਨੇ ਔਰ ਕੁਝ ਜਿਹੜੇ ਨੇ ਉਹ ਥੱਪੜ ਮਾਰਨ ਵਾਲੀ ਜਿਹੜੀ ਹੈ ਕੁਲਵਿੰਦਰ ਕੌਰ, ਉਹਦੇ ਪੱਖ 'ਚ ਆ ਚੁੱਕੇ ਨੇ। ਇੱਥੇ ਅਜੇ ਥੱਪੜ ਤੇ ਵੀ ਰੌਲਾ ਹੈ ਵੀ ਥੱਪੜ ਵੱਜਾ ਹੈ ਕਿ ਨਹੀਂ ਵੱਜਾ। ਇਹ ਵੀ ਕਈ ਕਹਿ ਰਹੇ ਨੇ ਵੀ ਕੰਗਣਾ ਨਾ ਜਾਣਬੁੱਝ ਕੇ ਥੱਪੜ ਮਾਰਨ ਵਾਲਾ ਝੂਠਾ ਦੋਸ਼ ਲਾ ਰਹੀ ਹੈ, ਥੱਪੜ ਵੱਜਾ ਹੀ ਨਹੀਂਗਾ। ਇਹ ਵੀ ਗੱਲ ਆਖੀ ਜਾ ਰਹੀ ਹੈ। ਕਹਿੰਦੇ ਕਈ ਤਾਂ ਮਜ਼ਾਕ ਸੋਸ਼ਲ ਮੀਡੀਆ ਤੇ ਕਰ ਰਹੇ ਨੇ ਵੀ ਕੰਗਣਾ ਉੱਥੋਂ ਜਿੱਤੀ ਮੰਡੀ ਤੋਂ, ਉਹਦਾ ਕੋਈ ਬਹੁਤਾ ਚਰਚਾ ਨਹੀਂ ਹੋਇਆ, ਜ਼ਿਕਰ ਨਹੀਂ ਹੋਇਆ, ਉਹਨੂੰ ਤਾਂ ਇਹੀ ਪਤਾ ਨਹੀਂ ਚਾਰ ਚੁਫੇਰੇ ਚਰਚੇ ਹੀ ਮੇਰੇ ਹੋਣਗੇ। ਕੈਮਰੇ ਮੀਡੀਆ ਨੇ ਕੋਈ ਬਹੁਤਾ ਉਹਦੇ ਬਾਰੇ ਬੋਲਿਆ ਨਹੀਂਗਾ। ਫੇਰ ਉਹ ਕਹਿੰਦੇ ਵੀ ਉਹਨੇ ਇਹ ਸਾਰਾ ਕੁਝ ਜਾਣ ਕੇ ਬਣਾਇਆ, ਰੌਲਾ ਵੀ ਉੱਥੇ ਜਾਣ ਕੇ ਪਵਾਇਆ ਤਾਂ ਕਿ ਮੇਰੀ ਚਰਚਾ ਹੋਵੇ ਵੀ ਮੈਂ ਜਿੱਤੀ ਹਾਂ। ਜਿਵੇਂ ਕਹਿੰਦੇ ਨੇ ਵੀ ਇੱਕ ਵਾਰੀ ਇੱਕ ਔਰਤ ਨਾ ਜੁੱਤੀ ਨਵੀਂ ਲੈ ਕੇ ਆਈ ਕਿਸੇ ਵਿਆਹ ਦੇ ਉੱਪਰ, ਨਵੀਂ ਜੁੱਤੀ ਪਾ ਕੇ ਆਈ ਤੇ ਜੁੱਤੀ ਤੇ 500 ਰੁਪਈਆ ਲਾਇਆ ਸੀ। ਅੱਜ ਤੋਂ 10-15 ਸਾਲ ਪਹਿਲਾਂ ਦੀ ਗੱਲ, ਉਦੋਂ 500 ਵੀ ਵਾਹਵਾ ਹੁੰਦਾ ਸੀ। ਕਹਿੰਦੇ ਉਹਨੂੰ ਕੋਈ ਪੁੱਛੇ ਨਾ ਵੀ ਤੇਰੀ ਜੁੱਤੀ ਕਿੰਨੇ ਦੀ ਆਈ ਆ। ਫੇਰ ਕਹਿੰਦਾ ਵੀ ਉਹਨੇ ਆਪ ਦੱਸਣ ਮਾਰੀ ਨੇ ਵੀ ਮੇਰੀ ਜੁੱਤੀ 500 ਦੀ ਆਈ ਆ, ਮੈਨੂੰ ਕੋਈ ਪੁੱਛਦਾ ਨਹੀਂ। ਕਹਿੰਦੇ ਉਹਨੇ ਇੱਧਰ ਉੱਧਰ ਵੇਖ ਕੇ ਤੇ ਇੱਕ ਉਹਨੂੰ ਕੁੱਤਾ ਦਿਸਿਆ, ਫਿਰ ਉਹਨੇ ਕੁੱਤੇ ਦੇ ਦੋ ਤਿੰਨ ਮਾਰੀਆਂ ਤੇ ਸਾਰੇ ਵੇਖਣ ਲੱਗ ਪਏ ਤੇ ਕੁੱਤਾ ਚੌਂ ਚੌਂ ਕਰਕੇ ਜਦੋਂ ਭੱਜਿਆ ਤੇ ਕਹਿੰਦੀ, "ਚੌਂ ਚੌਂ ਨਹੀਂ ਹਰਾਮਦਿਆ, 500 ਦੀ ਏ, 500 ਦੀ ਅੱਜ ਲਿਆਂਦੀ ਆ।" ਮਤਲਬ ਬਹਾਨੇ ਨਾਲ ਉਹਨੇ ਜੁੱਤੀ ਦਾ ਰੇਟ ਦੱਸਣਾ, ਉਹਨੇ ਦੱਸ ਲਿਆ। ਕਈ ਇਦਾਂ ਦੇ ਮਜ਼ਾਕ ਕਰ ਰਹੇ ਨੇ ਵੀ ਕੰਗਣਾ ਦੀ ਜਿੱਤ ਬਾਰੇ ਕੋਈ ਬਹੁਤਾ ਚਰਚਾ ਨਹੀਂ ਸੀਗਾ, ਮੀਡੀਆ ਵੀ ਬਹੁਤਾ ਨਹੀਂ ਦਿਖਾ ਰਿਹਾ ਸੀ ਤੇ ਉਹਨੂੰ ਐ ਸੀ ਮੇਰੀ ਚਰਚਾ ਚੱਲੇ। ਕਹਿੰਦੇ ਕੰਗਣਾ ਚਰਚਾ ਦੀ ਬਹੁਤ ਭੁੱਖ ਆ ਉਹਨੂੰ, ਤੇ ਇਸ ਕਰਕੇ ਫਿਰ ਉਹਨੇ ਇਹ ਸਾਰਾ ਐਪੀਸੋਡ ਘੜਿਆ, ਬਣਾਇਆ ਤੇ ਚਲਾਇਆ। ਤੇ ਦੇਖੋ, ਹੁਣ ਜੋ ਵੀ ਹੈ, ਆਪਾਂ ਤਾਂ ਕਹਿੰਦੇ ਆ ਜਾਂਚ ਨਿਰਪੱਖ ਹੋਣੀ ਚਾਹੀਦੀ ਆ, ਜਿੰਨੀ ਕਾਰਵਾਈ ਬਣਦੀ ਆ ਉਨੀ ਕਰ ਲੈਣ। ਪਰ ਜੇ ਵਾਕਿਆ ਹੀ ਜਿਵੇਂ ਕਈ ਵਕੀਲ ਕਹਿ ਰਹੇ ਨੇ ਵੀ 323 ਧਾਰਾ ਤੇ 341 ਧਾਰਾ ਉਹ ਕੁੜੀ ਤੇ ਜਿਹੜੀ ਲਾਈ ਆ ਉਹ ਨਹੀਂ ਬਣਦੀ, ਤਾਂ ਫਿਰ ਉਹ ਕੱਟਣੀ ਚਾਹੀਦੀ ਆ। ਮੰਗ ਤਾਂ ਇਹ ਵੀ ਲਵਪ੍ਰੀਤ ਉੱਠ ਰਹੀ ਆ ਵੀ ਕੰਗਣਾ ਤੇ ਪਰਚਾ ਕਿਉਂ ਨਹੀਂ ਗਾ? ਜਦੋਂ ਪਹਿਲਾਂ ਕੰਗਣਾ ਨੇ ਮਾਨਹਾਨੀ ਕੀਤੀ ਸੀ ਇੰਨੀਆਂ ਕਿਸਾਨ ਬੀਬੀਆਂ ਦੀ, ਉਹਦੇ ਤੇ ਮਾਨਹਾਨੀ ਦਾ ਪਰਚਾ ਕਿਉਂ ਨਹੀਂ ਕੀਤਾ ਉਦੋਂ? ਫਿਰ ਕੰਗਣਾ ਨੇ ਇੱਕ ਸਰਕਾਰੀ ਡਿਊਟੀ ਤੇ, ਉਹ ਕੁੜੀ CISF ਦੀ ਮੁਲਾਜ਼ਮ ਸੀ, ਉਹਦੀ ਸਰਕਾਰੀ ਔਨ ਡਿਊਟੀ ਸੀ, ਉਹਦੀ ਡਿਊਟੀ ਦੇ ਵਿੱਚ ਉਹਨੇ ਬਹਿਸ ਮੁਬਾਹਸਾ ਕਰਕੇ ਜਿਹੜਾ ਵਿਘਨ ਪਾਇਆ, ਜੇ ਕਿਸੇ ਹੋਰ ਨੇ ਇੰਜ ਕੀਤਾ ਹੁੰਦਾ ਤਾਂ ਉਹਦੇ ਤੇ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦਾ ਕੇਸ ਦਰਜ ਹੋਣਾ ਸੀ। ਫਿਰ ਕੰਗਣਾ ਤੇ ਕਿਉਂ ਨਹੀਂ ਹੋ ਰਿਹਾ? ਫਿਰ ਕੰਗਣਾ ਨੇ ਇੱਥੋਂ ਜਾ ਕੇ ਥੱਪੜ ਪੈਣ ਤੋਂ ਬਾਅਦ ਦਿੱਲੀ ਜਾ ਕੇ ਜਿਹੜਾ ਫੇਰ ਬਿਆਨ ਦਿੱਤਾ ਹੈ ਵੀ ਪੰਜਾਬੀਆਂ ਨੂੰ ਫੇਰ ਖਾਲਿਸਤਾਨੀ ਵਗੈਰਾ ਤੇ ਪੰਜਾਬ 'ਚ ਖਾਲਿਸਤਾਨ ਕਿਹਾ, ਇਸ ਝੂਠੇ ਦੋਸ਼ ਦਾ ਉਹਦੇ ਤੇ ਕਿਹੜੀ ਧਾਰਾ ਤਹਿਤ ਪਰਚਾ ਦਰਜ ਹੋਣਾ ਚਾਹੀਦਾ? ਮੰਗ ਤਾਂ ਇਹ ਉੱਠ ਰਹੀ ਵੀ ਉੱਤੇ ਵੀ ਬਰਾਬਰ ਕਰੋ ਨਾ ਪਰਚਾ ਦਰਜ। ਸੋ ਦੇਖੋ, ਮੈਨੂੰ ਲੱਗਦਾ ਕਿ ਬੜਾ ਕੁਝ ਜਿਹੜਾ ਹੈ ਉਹ ਪੋਲੀਟੀਕਲ ਮੋਟੀਵੇਟਡ ਹੁੰਦਾ ਨਜ਼ਰ ਆ ਰਿਹਾ। ਔਰ ਇੱਥੋਂ ਤੱਕ ਕੱਲ ਮਜੀਠੀਆ ਨੇ ਕਿਹਾ, ਉਹ ਕਹਿੰਦਾ ਵੀ ਭਗਵੰਤ ਮਾਨ ਸਰਕਾਰ, ਮੋਹਾਲੀ ਪੁਲਿਸ ਨੇ ਕੁਲਵਿੰਦਰ ਕੌਰ ਤੇ ਤਾਂ ਪਰਚਾ ਦਰਜ ਕਰ ਲਿਆ ਤੇ ਕੰਗਣਾ ਤੇ ਕਿਉਂ ਨਹੀਂ ਕੀਤਾ? ਕੀ ਭਗਵੰਤ ਮਾਨ ਸਰਕਾਰ ਕੇਂਦਰ ਦੇ ਦਬਾਅ ਥੱਲੇ ਕੰਮ ਕਰ ਰਹੀ ਹੈ? ਹੁਣ ਸਵਾਲ ਤਾਂ ਵੇਖੋ ਕਈ ਸਾਰੇ ਪੈਦਾ ਹੋ ਰਹੇ ਨੇ, ਇਹਨਾਂ ਸਵਾਲਾਂ ਦਾ ਜਵਾਬ ਜਿਹੜਾ ਉਹ ਦੇਣਾ ਪਏਗਾ।